ਮੰਮੀ, ਚੁੱਪ ਕਰੋ ਹੁਣ ਤੁਸੀਂ।
ਪੁੱਤ, ਚੁੱਪ ਕਿੱਦਾਂ ਕਰਾਂ?
ਇੱਥੇ।
ਘਰ ਆ ਕੇ ਮੇਰੀ ਬੇਇੱਜ਼ਤੀ ਕਰ ਗਈ ਹੈ। ਸਾਰਾ ਆਂਢ ਗੁਆਂਢ ਕੋਠੇ ਚੜ੍ਹ ਚੜ੍ਹ ਵੇਖਣ ਡਿਆ ਸੀ। ਪਤਾ ਲੋਕਾਂ ਨੇ ਕਿੱਦਾਂ ਦੀਆਂ ਗੱਲਾਂ ਕਰਨੀਆਂ ਵਾ। ਤੇਰੇ ਘਰ ਆਣ ਕੇ ਗੱਲਾਂ ਕਰ ਗਈ, ਇਹਦੇ ਵਿੱਚ ਕੀ ਕਾਣੋ ਹੋਣੀ, ਤਾਂ ਹੀ ਗੱਲਾਂ ਸੁਣੀਆਂ ਇਹਨੇ।
ਤੁਸੀਂ ਮੰਮੀ ਜੀ ਕਹਿੰਦੇ ਹੁੰਦੇ ਵੀ ਨਹੀਂ ਇਹਨਾਂ ਦੀ ਕੋਈ ਗੱਲ ਬਾਹਰ ਕਰਨੀ, ਤੁਸੀਂ ਕਰਦੇ ਜੇ। ਮੈਂ ਕਿੰਨਾ ਕੁ ਬੋਲ ਕੇ ਗਈ ਹੈ ਤੁਹਾਡੇ ਸਾਹਮਣੇ।
ਪੁੱਤ, ਮੈਂ ਆਨੀ ਇੱਜ਼ਤ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦੀ ਹੈਂ। ਜਦੋਂ ਪਿੰਡ ਵਿੱਚ ਲੋਕੀ ਗੱਲਾਂ ਕਰਦੇ ਆ ਨਾ, ਬੇਇੱਜ਼ਤੀ ਬੜੀ ਹੁੰਦੀ ਆ। ਮੈਂ ਡਰਦੀ ਸੀ ਬੇਇੱਜ਼ਤੀ ਤੋਂ, ਇਹਨੇ ਕੰਮ ਕਰਾ ਕੇ ਛੱਡਿਆ।
ਤੇ ਉਹਨੇ ਤੇ ਕੱਖ ਨਾ ਛੱਡਿਆ ਸਾਡਾ, ਵੇ ਕਿਦਾਂ ਆਣ ਕੇ ਤੇ ਬਾਹਰ ਬੋਲ ਕੇ ਗਈ ਆ।
ਇਹਨਾਂ ਨੇ ਸੋਚਿਆ ਕਿ ਅੰਦਰ ਜਾ ਕੇ ਬਹਿ ਜਾ, ਅੰਦਰ ਬਹਿ ਕੇ ਗੱਲ ਕਰ ਲਾਂ। ਹਵੇਲੀ ਵਿੱਚ ਖਲੋ ਕੇ ਸਾਡੀ ਡੰਡ ਲਾ ਕੇ ਗਈ ਆ। ਸਾਰਾ ਮਹੱਲਾ ਇਕੱਠਾ ਹੋਇਆ ਸੀ ਕੋਠਿਆਂ ਤੇ, ਤੈਨੂੰ ਪਤਾ ਵਾ?
ਚੱਲ ਮੰਮੀ, ਚੁੱਪ ਕਰੋ, ਇਹਨਾਂ ਦੀ ਕਿਹੜੀ ਗੱਲ ਆ। ਮੈਂ ਨਾ ਉਹਨਾਂ ਨੂੰ ਵੀ ਦੱਸ ਕੇ ਆਉਣੀ, ਅੰਦਰ ਪਏ ਸੀਗੇ ਉਦੋਂ ਦੇ। ਤੁਸੀਂ ਚੁੱਪ ਕਰੋ, ਰੋ ਨਾ ਤੁਸੀਂ।
ਕਿੱਦਾਂ ਕਰਾਂ ਚੁੱਪ ਪੁੱਤ, ਕਿੱਦਾਂ ਕਰਾਂ? ਇੰਨੀ ਬੇਇੱਜ਼ਤੀ, ਇੰਨੀ ਬੇਇੱਜ਼ਤੀ, ਛੱਪੜ ਤੱਕ ਗੋਤੇ ਦਵਾਉਣ ਤੱਕ ਗਈ ਆ ਹੁਣ ਨੂੰਹ ਸੱਸ ਨੂੰ।
ਚੱਲ ਚੁੱਪ ਕਰੋ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ। ਨਾਲੇ ਮੈਂ ਇਹਨਾਂ ਨੂੰ ਵੀ ਦੱਸ ਕੇ ਆਉਣੀ ਆ ਵੀ ਅੰਦਰ ਸੁੱਤੇ, ਉਹਨਾਂ ਨੂੰ ਪਤਾ ਹੀ ਕੱਖ ਨਹੀਂਗਾ ਬਾਹਰ ਹੋਇਆ ਕੀ ਆ। ਤਾਂ ਹੋ ਤੁਸੀਂ।
ਕੋਈ ਨੀ ਪੁੱਤ, ਜੇ ਅਸੀਂ ਮਾੜੇ ਆ ਨਾ, ਰੱਬ ਤੇ ਵੇਂਦਾ ਵਾ ਨਾ।
ਚੱਲ ਕੋਈ ਨੀ ਮੰਮੀ, ਚੁੱਪ ਕਰੋ, ਤੁਸੀਂ ਏਦਾਂ ਨਾ ਕਰੋ, ਫਿਰ ਮੈਨੂੰ ਵੀ ਵੇਖ ਲਓ ਤੁਹਾਡਾ ਵੇਖ ਕੇ ਹੋਰ ਤਰ੍ਹਾਂ ਹੁੰਦਾ ਵਾ।
ਮੈਂ ਤੇ ਇਹੋ ਸੋਚਦੀ ਰਹੀ ਵੀ ਚੱਲ ਮੇਰੀ ਜਠਾਣੀ ਆ, ਵੱਡੀ ਆ, ਹੈ ਇਹਨੂੰ ਕੀ ਕਹਿਣਾ ਕੁਛ। ਪਰ ਜਦੋਂ ਬੋਲੇ ਹਟੀ ਨਹੀਂ, ਫਿਰ ਮੈਨੂੰ ਬੋਲਣਾ ਪੈਣਾ ਸੀਗਾ। ਥੋੜਾ ਬਹੁਤਾ ਤੇ ਮੈਂ ਵੀ ਬੋਲੀ ਆ, ਪਰ ਤਮਾਸ਼ਾ ਲੋਕਾਂ ਨੇ ਵੇਖਿਆ ਸਾਡਾ।
ਚੱਲ ਮੰਮੀ, ਚੁੱਪ ਕਰੋ, ਮੈਂ ਆਉਣੀ ਆ ਪਾਣੀ ਲੈ ਕੇ, ਏਦਾਂ ਨਾ ਕਰੋ ਤੁਸੀਂ।
ਤੂੰ ਤੇ ਪੁੱਤ ਕਹਿਣ ਡਈ ਆ ਚੁੱਪ ਕਰ ਜੋ, ਜਿਹੜੀ ਬੇਇੱਜ਼ਤੀ ਮੇਰੀ ਨਹੁੰ ਦੀ ਕਰਕੇ ਗਈ ਆ, ਉਹ ਕਿੱਦਾਂ ਭੁੱਲਾਂ ਮੈਂ? ਕਿੱਦਾਂ ਵਿਚਾਰੀ ਦੇ ਗਲ ਪੈਣ ਡਈ। ਮੇਰੀ ਨਹੁੰ ਕਿਤੇ ਦੰਦ ਤੋਂ ਦੰਦ ਨਾ ਚੁੱਕੇ, ਕਦੇ ਵਿਚਾਰੀ ਉੱਚੀ ਆਵਾਜ਼ ਨਾ ਬੋਲੇ ਹੈ। ਪਹਿਲਾਂ ਆਉਂਦੀ ਉਹਦੇ ਗਲ ਪੈ ਗਈ ਆ, ਮੈਂ ਤੇਰੇ ਘਰ ਜਾਵਾਂ, ਮੈਂ ਤੇਰੀ ਨਹੁੰ ਦਾ ਨਾ ਕਰਾਂ, ਹੈ ਤੂੰ ਮੇਰੀ ਨਹੁੰ ਦੀ ਡੰਡ ਲਾ ਗਈ ਆ। ਕਰਾਂ ਤੇ ਕਰਾਂ ਕੀ? ਸਾਡਾ ਇਹ ਕਸੂਰ, ਅਸੀਂ ਗਰੀਬ ਆ। ਜੇ ਅਸੀਂ ਗਰੀਬ ਆ ਤਾਂ ਅਸੀਂ ਗੱਲਾਂ ਸੁਣੀ ਜਾਈਏ ਲੋਕਾਂ ਦੀਆਂ। ਹੁਣ ਨਹੀਂ ਸੁਣੀਆਂ ਜਾਂਦੀਆਂ, ਹੁਣ ਨਹੀਂ ਮੇਰੇ ਤੋਂ ਬਰਦਾਸ਼ਤ ਹੁੰਦੀਆਂ ਗੱਲਾਂ।
ਨਾ ਪੁੱਤ, ਗਲਾਸੀ ਲੈਣੀ ਚਾਹ ਵਾਲੀ।
ਤੇ ਡੈਡੀ, ਮੰਮੀ ਕਿੱਥੇ ਗਏ ਨੇ?
ਮੰਮੀ ਤੇਰੀ ਪੁੱਤ ਮਨਜਿੰਦਰ ਕੇ ਘਰ ਗਈ ਆ।
ਉਧਰ ਕੀ ਕਰਨ ਗਏ ਆ?
ਉਹ ਕੋਈ ਨਹੀਂ, ਓਦਾਂ ਇੱਕ ਮਾੜੀ ਜੀ ਗੱਲ ਹੋਈ ਸੀ ਤੇ ਉਹ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੇ ਸੀ, ਉਹ ਲਾਮਾ ਜਿਹਾ ਦੇਣ ਗਈ ਆ, ਆ ਜਾਂਦੀ।
ਮੰਮੀ ਇੱਕ ਦਿਨ ਮੈਨੂੰ ਉਦੋਂ ਵੀ ਕਹਿੰਦੇ ਸੀ ਕਿ ਜਿੱਦਣ ਸਨੀ ਭਾਜੀ ਨੇ ਕਿੰਨਾ ਰੌਲਾ ਪਾਇਆ ਸੀ ਸਾਡੇ ਘਰ ਆਣ ਕੇ ਵੀ ਥੋੜਾ ਜਿਹਾ ਨੁਕਸ ਪੈ ਗਿਆ ਉਹਨਾਂ ਦੇ ਦਿਮਾਗ ਵਿੱਚ, ਤੇ ਤੁਸੀਂ ਉਹਨਾਂ ਨੂੰ ਕਹੋ ਹਾਂ ਵੀ ਕਿਸੇ ਚੰਗੇ ਡਾਕਟਰ ਨੂੰ ਵਿਖਾਉਣ।
ਹਾਂ ਹਾਂ ਉਹ ਪੁੱਤ, ਕੋਈ ਮੰਨਦਾ ਵਾ? ਅਗਲੇ ਦਾ ਕੋਈ ਮਜ਼ਾਕ ਕਰਦੇ ਆ। ਨਾਲੇ ਮੈਂ ਕਿਹਾ ਨਾ ਵੀ ਇਹਦਾ ਇਲਾਜ ਕਰਾਓ ਤੇ ਉਹਨਾਂ ਨੇ ਕਹਿਣਾ ਸਾਡੀ ਮਦਦ ਕਰ, ਮੈਂ ਪੈਸੇ ਕਿੱਥੋਂ ਦੇਣੇ ਉਹਨਾਂ ਨੂੰ?
ਤੇ ਚੱਲ ਡੈਡੀ, ਫਿਰ ਕੀ ਜੇ ਕਿਸੇ ਦਾ ਭਲਾ ਹੋ ਜਾਏਗਾ ਤੇ।
ਉਹ ਭਲਾ ਪੁੱਤ ਕਰਦੇ ਕਰਦੇ ਨੇ ਸਾਰਾ ਕੰਮ ਖਰਾਬ ਕਰ ਲਿਆ ਅੱਗੇ। ਠੀਕ ਆ ਕਿ ਨਹੀਂ? ਜਿੰਨਾ ਭਲਾ ਕਰੀਦਾ ਓਨਾ ਉਲਟ ਪੈਂਦਾ ਸਗੋਂ।
ਮੈਂ ਤੇ ਸਗੋਂ ਕਹਿੰਦੀ ਇੱਕ ਵਾਰੀ ਸਗੋਂ ਗੱਲ ਕਰਕੇ ਵੇਖ ਲਓ, ਚੱਲ ਉਹਨਾਂ ਦਾ ਪੁੱਤ ਤੁਹਾਡਾ ਪੁੱਤ ਇੱਕ ਬਰਾਬਰ ਹੀ ਹੈ।
ਉਹ ਤਾਂ ਗੱਲ ਤੇਰੀ ਠੀਕ ਆ, ਚੱਲ ਕੋਈ ਗੱਲ ਨਹੀਂ, ਜਾਊਂਗਾ ਮੈਂ ਵੀ ਕਿਸੇ ਵੇਲੇ।
ਆਹੋ, ਕੋਈ ਨਹੀਂ।
ਕਹੂੰਗਾ ਉਹਨਾਂ ਨੂੰ ਵੀ ਲੈ ਜਾਓ ਕਿਸੇ ਚੰਗੇ ਹਸਪਤਾਲ।
ਆਹੋ, ਨਹੀਂ ਕਰਿਓ ਗੱਲ ਤੁਸੀਂ।
ਕਰਾਂਗੇ।
ਚਾਚਾ ਜੀ ਨਾਲ ਗੱਲ ਕਰ ਲਿਓ ਨਾ, ਹੋਰ ਕਿਸੇ ਨਾਲ ਨਾ ਕਰਿਓ। ਉਹ ਤੇ ਚਲੋ ਸਾਰੀ ਗੱਲ ਸੁਣ ਹੀ ਲੈਂਦੇ ਆ।
ਕਰ ਲਾਂਗਾ, ਕਰ ਲਾਂਗਾ।
ਸ਼ਦੈਨ ਨਾ ਹੋਏ ਤੇ ਭੁੱਲ ਗਏ। ਤੈਨੂੰ ਦੱਸ ਕੀ ਪਤਾ ਵਾ ਵੀ ਉਹਦੇ ਦਿਮਾਗ 'ਚ ਨੁਕਸ ਪਿਆ ਵਾ? ਉਹ ਤੇ ਆਣ ਕੇ ਗਲ ਪੈਂਦਾ ਵਾ ਪੈਸਿਆਂ ਤੋਂ। ਪਤਾ ਉਹਨਾਂ ਨੂੰ ਲੱਗ ਗਿਆ ਸਾਰੀ ਗੱਲ ਦਾ। ਹੁਣ ਤੈਨੂੰ ਕੀ ਦੱਸੀਏ? ਤੈਨੂੰ ਦੱਸੀਏ ਤੇ ਤੂੰ ਮੁੜ ਕੇ ਸਾਡੇ ਨਾਲ ਲੜੇਂਗੀ।
ਹਾਏ ਹਾਏ, ਅੰਤਰਾ ਹੱਥ ਵੀ ਕੱਖ ਨਾ ਆਇਆ ਤੇ ਬਦਨਾਮੀ ਵਾਧੂ ਦੀ ਮਿਲ ਗਈ। ਜੇ ਹੋਰ ਨਹੀਂ ਕੋਈ ਨਾ ਕੋਈ 2-4 ਲੱਖ ਹੀ ਸਾਡੇ ਹੱਥ ਆ ਜਾਂਦਾ। ਚੱਲ ਅਸੀਂ ਗੱਲਾਂ ਵੀ ਸੁਣ ਲੈਂਦੇ ਇਹਦੀਆਂ। ਹੁਣ ਅੰਤਰੀ ਬੋਲਦੀ ਆ ਤੇ ਫੱਕਾ ਨਹੀਂ ਛੱਡਣ ਦੀ ਹੈਗੀ। ਤੇ ਜੇ ਲੱਗੇ ਮੇਰੇ ਨੂੰਹ ਪੁੱਤ ਨੂੰ ਪਤਾ, ਇਹ ਕੀ ਕਹਿਣਗੇ? ਕਿਤੇ ਇਹ ਨਾ ਹੋਵੇ ਮੇਰੀ ਨੂੰਹ ਨੂੰ ਪਤਾ ਲੱਗ ਗਿਆ ਤੇ ਨੂੰਹ ਹੀ ਮੂੰਹ ਵੱਟ ਕੇ ਬਹਿ ਜੇ। ਜੇ ਮੇਰੀ ਕਿਤੇ ਨੂੰਹ ਚੱਲ ਚੁਲ ਗਈ, ਦੱਸ ਮੈਂ ਕੀ ਕਰਾਂਗੀ? ਚੱਲ ਅੱਛਾ, ਉਹ ਨਹੀਂ ਇੰਨੀ ਚਲਾਕ ਹੈਗੀ, ਮੈਂ ਕਿਹੜਾ ਉਹਨੂੰ ਦੱਸਣ ਡਈ ਆ। ਮੈਂ ਵੀ ਅੱਗੇ ਜਸਵਿੰਦਰ ਵਾਂ, ਮੈਂ ਕਦੀ ਵੀ ਨਹੀਂ ਨਾਂ ਲੈਣਾ, ਮੈਂ ਪਤਾ ਹੀ ਨਹੀਂ ਲੱਗਣ ਦੇਣਾ। ਕਰਾਤੀ ਆ ਨਾ ਮੇਰੀ ਬੇਇੱਜ਼ਤੀ। ਘਰ ਗਈ ਆ ਸ਼ਰੀਕਾਂ ਦੇ ਤੇ ਗਲ ਪਏ ਨੇ, ਅਗਲੇ ਹੱਥੀਂ ਪੈਣ ਤੱਕ ਚੱਲ ਗਏ। ਜਿਹੜੀ ਨੂੰਹ ਆਈ ਆ, ਉਹਦੀ ਤੇ ਕਿਤੇ ਏਡੀ ਲੰਮੀ ਜ਼ਬਾਨ ਵਾ।
ਇੰਨੀ ਹਿੰਮਤ ਵੱਧ ਗਈ ਇਹਨਾਂ ਦੀ।
ਹਿੰਮਤ? ਉਹ ਤਾਂ ਮੈਂ ਬਚ ਕੇ ਆ ਗਈ ਆ ਤੇ ਮੇਰੇ ਹੱਥੀਂ ਪੈ ਚੱਲੀਆਂ ਸੀਗੀਆਂ। ਪਤਾ ਕਿੰਨੀਆਂ ਧਮਕੀਆਂ ਦਿੰਦੀ ਸੀ, ਆਂਦੀ ਪਾਸਪੋਰਟ ਦਓ, ਨਹੀਂ ਤੇ ਅਸੀਂ ਥਾਣੇ ਜਾਣਾ ਵਾ। ਅਗਲੇ ਮੈਨੂੰ ਬਾਂਹ ਫੜ ਕੇ ਛੱਪੜ ਦੇ ਵਿੱਚ ਸੁੱਟ ਦੇਣ ਲੱਗੇ।
ਛੱਪੜ 'ਚ?
ਹੋਰ, ਮੈਂ ਤਾਂ ਮਰ ਕੇ ਬਚ ਕੇ ਆਈ ਆ।
ਤੂੰ ਕੱਲੀ ਗਈ ਕਿਹੜੀ ਗੱਲੋਂ?
ਤੇ ਮੈਨੂੰ ਕੀ ਪਤਾ ਇਹ ਜੂਠਾਂ ਏਦਾਂ ਦੀਆਂ ਨਿਕਲਣੀਆਂ ਨੇ।
ਹੁਣ ਨਹੀਂ ਛੱਡਦਾ ਇਹਨਾਂ ਨੂੰ ਫਿਰ ਮੈਂ, ਇਹ ਗੱਲ ਆ।
ਤੁਸੀਂ ਸਾਰੀ ਉਮਰ ਇਹਨਾਂ ਦਾ ਸਾਥ ਦਿੰਦੇ ਰਹੇ।
ਇਹਨਾਂ ਕਿਹੜਾ ਥਾਣੇ ਜਾਣਾ, ਥਾਣੇ ਫਿਰ ਅਸੀਂ ਜਾਂਦੇ।
ਤੁਸੀਂ ਹੋਏ ਹੀ ਨਹੀਂ ਇੰਨੇ ਜੋਗੇ, ਜੇ ਹੁੰਦੇ ਤਾਂ ਹੁਣ ਤੱਕ ਇੱਥੇ ਤੱਕ ਗੱਲ ਹੀ ਨਹੀਂ ਜਾਣੀ ਹੈਗੀ।
ਇਹ ਕਿੱਡੀ ਮਾੜੀ ਗੱਲ ਕੀਤੀ ਇਹਨਾਂ ਨੇ।
ਇਹਨਾਂ ਦੇ ਸ਼ਰਮ ਹਜਾਈ ਹੈ ਨਹੀਂ ਜੀ, ਉਹ ਵਹੁਟੀ ਹੈ ਤੇ ਉਹਦੀ ਏਡੀ ਲੰਮੀ ਜ਼ਬਾਨ।
ਉਹ ਮੇਰੀ ਗੱਲ ਸੁਣੋ, ਕੀ ਹੋਇਆ ਏ?
ਹੋਣਾ ਕੀ ਆ, ਪਿੰਡ 'ਚ ਗੱਲਾਂ ਕਰਦੇ, ਸਾਡੀ ਬਦਨਾਮੀ ਕਰਦੇ ਆ। ਲਾਮਾ ਦੇਣ ਗਈ ਤੇਰੀ ਮਾਂ ਤੇ ਉਹਦੇ ਗਲ ਪੈ ਗਏ ਆ, ਆਂਦੀ ਹੱਥੀਂ ਪੈਣ ਤੱਕ ਗਏ, ਆਂਦੇ ਤੈਨੂੰ ਛੱਪੜ 'ਚ ਸੁੱਟ ਕੇ ਗੋਤੇ ਦੇਣੇ ਆ।
ਓਏ ਆਂਦਾ ਕੌਣ ਆ? ਕਿਹਦੇ ਵੱਲ ਗਏ ਨੇ?
ਸਾਰਾ ਹੀ ਟੱਬਰ, ਮਨਜਿੰਦਰ ਹੋਣੀ।
ਚਾਚੇ ਹੋਣਾਂ ਵੱਲ ਗਏ ਮੰਮੀ?
ਚਾਚਾ ਤੇਰਾ ਨਹੀਂ ਓਦਾਂ ਮੈਨੂੰ ਮਿਲਿਆ, ਨਾ ਉਹਦਾ ਮੁੰਡਾ ਹੀ ਮਿਲਿਆ। ਜਿਹੜੀ ਤੇਰੀ ਚਾਚੀ ਹੈ ਤੇ ਜਾਂ ਉਹਦੀ ਨੂੰਹ ਆ, ਉਹਨਾਂ ਨੂੰ ਤਾਂ ਮੈਂ ਮਾੜੀ ਜਿਹੀ ਗੱਲ ਹੀ ਛੇੜੀ, ਉਹ ਤਾਂ ਭੂੰਡਾਂ ਵਾਂਗੂ ਮੈਨੂੰ ਨੂੰਹ ਸੱਸ ਪੈ ਗਈ।
ਮੰਮੀ, ਮੈਨੂੰ ਤੁਹਾਡੀ ਸਮਝ ਨਹੀਂ ਲੱਗਣ ਡਈ, ਤੁਸੀਂ ਕਹਿਣ ਕੀ ਡਏ ਹੋ? ਮੈਨੂੰ ਤੁਸੀਂ ਬਾਹਰ ਕਹਿ ਕੇ ਗਏ ਹੋ ਮੈਂ ਕਮੇਟੀ ਵਾਲਿਆਂ ਨਾਲ ਚੱਲੀ ਆ।
ਤੇ ਪੁੱਤ, ਤੈਨੂੰ ਮੈਂ ਕੀ ਦੱਸਦੀ, ਤੈਨੂੰ ਦੱਸਦੀ ਤੂੰ ਨਾਲ ਤੁਰ ਪੈਣਾ ਸੀ। ਨਹੀਂ ਲੜਾਈ ਹੋਈ ਤਾਂ ਵੀ ਹੋ ਜਾਣੀ, ਮੈਂ ਤਾਂ ਡਰਦੀ ਨੇ ਨਹੀਂ ਤੈਨੂੰ ਖੜਿਆ।
ਲੜਾਈ ਤੇ ਹੋਈ ਨਹੀਂ, ਤੇ ਜੇ ਉੱਥੇ ਤੈਨੂੰ ਫੜ ਕੇ ਤੇਰੀ ਕੋਈ ਲੱਤ ਬਾਂਹ ਵੱਢ ਦਿੰਦੇ ਤੇ ਫੇਰ?
ਵੱਢ ਦਿੰਦੇ, ਤੁਹਾਨੂੰ ਤਾਂ ਪਤਾ ਹੀ ਨਾ, ਇਹਨਾਂ ਨੇ ਪਰਚਾ ਦਿੰਦੇ ਸਾਰੇ ਟੱਬਰ ਤੇ।
ਉਹ ਜੇ ਤੁਸੀਂ ਜੇ ਤੁਸੀਂ ਜਾਣਾ ਹੈ, ਤੁਸੀਂ ਦੱਸ ਹੀ ਦਿੰਦੇ ਹੋ ਮੈਨੂੰ, ਮੈਂ ਨਾਲ ਜਾਂਦਾ।
ਖਾਂਦੇ ਆ ਜੇਲ੍ਹ ਦੀਆਂ ਰੋਟੀਆਂ।
ਹੁਣ ਜੀ ਆਖਣ ਡਏ ਬੇਇੱਜ਼ਤੀ ਕੀਤੀ ਹੈ।
ਵੇ ਬੇਇੱਜ਼ਤੀ ਤੇ ਤੈਨੂੰ ਮੈਂ ਕੀ ਦੱਸਾਂ ਵੇ, ਮੇਰਾ ਤੇ ਇਹਨਾਂ ਨੇ ਕੱਖ ਨਹੀਂ ਛੱਡਿਆ।
ਹੁਣ ਇੱਕ ਕੰਮ ਕਰੀਂ, ਕੱਲੀ ਨਾ ਜਾਈਂ ਇਹਨਾਂ ਦੇ ਘਰ।
ਪਰ ਸਮਝ ਨਹੀਂ ਲੱਗਦੀ ਕਿ ਸਾਡੇ ਮਗਰ ਪਏ ਕਿਉਂ ਆਏ।
ਐਵੇਂ ਜਾਣ ਬੁੱਝ ਕੇ ਸੜੀ ਜਾਂਦੇ ਆ।
ਸਾਰਾ ਕਸੂਰ ਤੇਰੇ ਪਿਓ ਦਾ ਵਾ, ਇਹਦੇ ਸਿਆਪੇ ਹੀ ਓ।
ਅਸੀਂ ਰੋਟੀ ਜਰਾ ਵਧੀਆ ਖਾਂਦੇ ਆ, ਘਰ ਬਾਰ ਬਣਿਆ ਵਾ, ਇਹਨੇ ਦੀ ਸੜੀ ਜਾਂਦੇ ਆ ਬਸ।
ਤੇ ਉਹਨਾਂ ਨੂੰ ਕਹ ਤੁਸੀਂ ਵੀ ਬਣਾ ਲਓ।
ਤੇ ਬਣਾਉਣ ਢੱਠੇ ਖੂਹ 'ਚ ਬਹਿਣ, ਗਲੋਂ ਲੱਥਣ।
ਵੇ ਜਦੋਂ ਮਾੜਾ ਮੋਟਾ ਉਹਨਾਂ ਨੂੰ ਲੋੜ ਪੈ ਜਾਂਦੀ ਆ, ਉਸੇ ਵੇਲੇ ਮਿੱਠਾ ਬਣ ਜਾਂਦਾ, ਨਾਲ ਲੱਗ ਕੇ ਉਹਨਾਂ ਨੂੰ ਫਾਇਦੇ ਦਿੰਦਾ, ਉਹ ਗਿੱਝ ਗਏ।
ਚੰਗੇ ਤੇ ਇਹ ਨਹੀਂ ਆ।
ਸਾਰਾ ਕਸੂਰ ਤੇ ਇਹਨਾਂ ਦਾ ਵਾ।
ਉਹ ਮੰਮੀ, ਤੁਸੀਂ ਕਰਨ ਕੀ ਗਏ ਉਹਨਾਂ ਵੱਲ?
ਉਹ ਕਰਨ ਕੀ ਜਾਣਾ ਸੀ ਯਾਰ ਉਹਨੇ? ਉਹ ਜਿਹੜਾ ਆਂਦੇ ਵੀ ਮੁੰਡੇ ਨੇ ਬਾਹਰ ਜਾਣਾ ਤੇ ਪੈਸੇ ਚਾਹੀਦੇ ਆ, ਤੇ ਉਹ ਕਰਜ਼ਾ ਦਵਾਉਣ ਡਏ ਆ ਇਹਨਾਂ ਨੂੰ, ਤੇ ਨਾਲੇ ਉਹਨਾਂ ਦਾ ਪਾਸਪੋਰਟ ਲਵਾਇਆ ਏਜੰਟ ਦੇ ਅੱਗੇ।
ਉਹ ਬਦਨਾਮੀ ਕਰਨ ਡੇ ਵੀ ਸਾਡੇ ਪੈਸੇ ਲੈ ਕੇ ਖਾ ਗਏ ਆ, ਤੇ ਨਾਲੇ ਸਾਡਾ ਮੁੰਡਾ ਨੀਗਾ ਬਾਹਰ ਘੱਲਣ ਡੇ, ਤੇ ਉਧਰੋਂ ਵੀ ਪੈਸਿਆਂ ਦੀ ਠੱਗੀ ਮਾਰੀ ਸਾਡੇ ਨਾਲ।
ਉਹ ਨਾ ਹੀ ਹੁਣ ਫੜ ਕੇ ਘਲਾ ਦਈਏ।
ਮਾਸਾ ਸਹੀ ਹੈ ਕੂਲੋ, ਜੇ ਵਹੁਟੀ ਸੁਣ ਲੂਗੀ।
ਉਹ ਮੰਮੀ, ਅੱਜ ਨਹੀਂ ਤਾਂ ਕੱਲ ਨੂੰ ਪਤਾ ਲੱਗਣਾ ਹੀ ਏ।
ਤੇ ਕਿੰਨਾ ਚਿਰ ਲੁਕਾ ਰੱਖਣਾ ਵਹੁਟੀ ਕੋਲੋਂ, ਦੱਸ?
ਉਹ ਡੈਡੀ, ਐਦਾਂ ਕਰੋ, ਜਿਹੜੇ ਏਜੰਟ ਨੂੰ ਦਿੱਤਾ ਨਾ ਪਾਸਪੋਰਟ, ਉਹਨੂੰ ਇਹਨਾਂ ਦੇ ਮੱਥੇ ਲਵਾਓ ਤੇ ਆਪ ਪਾਸੇ ਹੋਵੋ।
ਏਦਾਂ ਕਰਨਾ ਪੈਣਾ ਵਾ ਇਹਨਾਂ ਨੂੰ, ਆ ਲੈਣ ਦੇ, ਏਡਾ ਸੌਖਾ ਤਾਂ ਮੈਂ ਵੀ ਨਹੀਂ ਦਿੰਦਾ।
ਕੀ ਲੋੜ ਆ ਗੱਲਾਂ ਸੁਣਨ ਦੀ?
ਥੋੜੀ ਦੌੜ ਤੇ ਕਢਾਊਂਗਾ ਇਹਨਾਂ ਦੀ ਇੱਕ ਵਾਰੀ ਚੰਗੀ ਤਰ੍ਹਾਂ।
ਉਹ ਛੱਡੋ ਪਰਾਂ ਡੈਡੀ।
ਅਗਲੇ ਥਾਣੇ ਤੇ ਧਮਕੀਆਂ ਦੇਣ ਡੈ ਪਏ ਨੇ ਹੁਣ।
ਉਹ ਚੱਲ ਥਾਣੇ ਤੇ ਦੇਣ ਦੇ, ਅਗਲੇ ਮਾਰ ਤਾਂ ਨਹੀਂ ਦੇਣ ਲੱਗੇ।
ਉਹ ਕੋਈ ਗੱਲ ਨਹੀਂ, ਥਾਣੇ ਦੀਆਂ ਧਮਕੀਆਂ ਦਿੰਦੇ ਆ ਤੇ ਭੱਜ ਲੈਣ ਮਨ ਇੱਕੋ ਜਿਹੇ ਨੇ।
ਅਸੀਂ ਕਿਹੜਾ ਕਿ ਥਾਣਾ ਨਹੀਂ ਵੇਖਿਆ।
ਆਹੋ।
ਮੈਂ ਤਾਂ ਤੇਰੇ ਪਿਓ ਨੂੰ ਚੁੱਕ ਕੇ ਸੁੱਟਣ ਉੱਥੇ ਹੀ ਥਾਣੇ, ਇਹਨੂੰ ਪਤਾ ਲੱਗੇ ਵੀ ਆਪਣਿਆਂ ਦਾ ਕਿੱਦਾਂ ਸਾਥ ਦਈਦਾ ਵਾ। ਮਰ ਗਿਆ ਸਾਰੀ ਉਮਰ ਆਪਣਿਆਂ ਦਾ ਸਾਥ।
ਉਹ ਮੇਰੀ ਸੁਣੋ ਹੁਣ ਗੱਲ, ਐਵੇਂ ਉਹਨਾਂ ਦੇ ਦੁਆਲੇ ਹੋਈ ਜਾਂਦੇ ਤੁਸੀਂ ਹੁਣ।
ਜਦੋਂ ਆਣ ਕੇ ਰੋਂਦੇ ਆ ਫੇਰ ਤਰਸ ਹੁੰਦਾ ਵਾ।
ਤੇ ਮਰਨ ਦੋ, ਰੋਂਦੇ ਆ ਤੇ ਰੋਣ, ਤੇਰੇ ਤਰਸ ਨੇ ਤਾਂ ਸਾਨੂੰ ਡੋਬਿਆ ਵਾ।
ਉਹ ਫੇਰ ਆਖੀਦਾ ਵੀ ਲੋਕੀ ਗੱਲਾਂ ਕਰਨਗੇ ਤੇ ਉਹਨਾਂ ਦੇ ਨਾਲ ਨਹੀਂ
ਲੋਕਾਂ ਨੂੰ ਤਰਸਾਂਗੇ।
ਉਹ ਚੱਲ ਠੀਕ ਆ ਬਾਬਾ, ਨਹੀਂ ਕਰਦੇ ਗਾਂਹ ਮੱਤ ਕਿਸੇ ਦੀ।
ਤੁਰਦੇ ਹੈਗੇ।
ਜੇ ਅੱਜ ਤੋਂ ਗਾਂਹ ਇਹਨਾਂ ਦੇ ਲਾਗੇ ਲੱਗੇ ਨਾ, ਉੱਥੇ ਚੱਲ ਜਾਓ ਪੱਕੀ, ਇੱਥੇ ਰਹਿਣ ਦੀ ਕੋਈ ਲੋੜ ਨਹੀਂ, ਉੱਥੇ ਰੋਟੀਆਂ ਖਾਇਓ, ਮੈਂ ਤੁਹਾਨੂੰ ਦਊਗੀ ਜੀਵਨ ਤੱਤੀਆਂ ਤੱਤੀਆਂ।
ਇਹਨਾਂ ਚੰਗਾ ਮੁੱਲ ਪਾਇਆ ਈ।
ਬੜੇ ਨੀਤ ਦੇ ਮਾੜੇ ਆ, ਐਵੇਂ ਤਾਂ ਨਹੀਂ ਭੁੱਖੇ ਮਰਨ ਦੇ, neet nu murada ਵਾ।
ਜਿੰਨੇ ਮੀਣੇ ਆ ਨਾ, ਓਨੇ ਹੀ ਮਾੜੇ ਨੇ।
ਉਹ ਮੰਮੀ, ਹੁਣ ਤੁਸੀਂ ਐਵੇਂ ਖਪੋ ਨਾ, ਤੇ ਡੈਡੀ ਤੁਸੀਂ ਪਤਾ ਕੀ ਕਰੋ, ਜਿਹੜਾ ਤੁਹਾਨੂੰ ਮੈਂ ਕੰਮ ਕਿਹਾ ਨਾ, ਇਹਨਾਂ ਦਾ ਪਾਸਪੋਰਟ ਦਿਓ ਤੇ ਸਿਆਪਾ ਨਿਬੇੜੋ ਤੇ ਇਹਨਾਂ ਦਾ ਆਉਣ ਜਾਣ ਕਰੋ ਬੰਦ। ਕੋਈ ਲੋੜ ਨਹੀਂ ਜਾਣ ਦੀ।
ਏਦਾਂ ਕਰਨਾ ਪੈਣਾ। ਠੀਕ ਆ ਪੁੱਤ, ਕੋਈ ਗੱਲ ਨਹੀਂ।
ਪੈ ਗਈ ਆ ਠੰਡ।
ਮੇਰੀ ਗੱਲ ਸੁਣ, ਹੁਣ ਮੁੰਡੇ ਨੂੰ ਵੀ ਦੱਸੀਏ ਵੀ ਕੰਮ ਤੇ ਕੀਤਾ ਹੈ ਆਪਣੇ ਲਾਲਚ ਨੂੰ ਤੇ ਪੁੱਠਾ ਪੈ ਗਿਆ ਵਾ। ਸਾਰੀ ਗੱਲ ਦੱਸੀਏ ਤੇ ਸਾਰੀ ਗਲਤੀ ਸਾਡੀ ਨਿਕਲਣੀ।
ਸਾਰਾ ਕਸੂਰ ਤੁਹਾਡਾ।
ਚੁੱਪ ਕਰਕੇ ਬੈਠੀ ਰਹਿ।
ਉੱਥੋਂ 5-7 ਲੱਖ ਕਢਾਇਆ ਹੁੰਦਾ ਤੇ ਤੂੰ ਜੋਗੇ ਤਾਂ ਨਾ ਨਹੀਂ ਹੁੰਦੇ ਕਿਤੇ।
ਤੇ ਗਿਆ ਤੇ ਆ ਕਢਾਉਣ ਨਿਕਲੇ ਨਹੀਂ, ਮੈਂ ਕਰਾਂ।
ਜਦੋਂ ਮੈਂ ਕਹਿੰਦੀ ਉਦੋਂ ਗਏ ਨਹੀਂ, ਗਏ ਹੀ ਵੇਲਾ ਗਵਾ ਕੇ ਤੇ ਜਾਣ ਦਾ ਕੀ ਫਾਇਦਾ?
ਹਾਂ, ਇਹ ਨਹੀਂ ਹੈ ਉਹ ਕਰਮਾਂ ਦੀ ਹੈ ਨਹੀਂ, ਕਰਮਾਂ ਦੀ ਹੈ ਨਹੀਂ ਪੈਸੇ।
ਮਰ ਚੱਲੇ ਅੰਦਰੇ ਬਹਿ ਬਹਿ ਕੇ, ਅੰਦਰੇ ਬਹਿ ਬਹਿ ਕੇ। ਉਹ ਕਰਮਾਂ 'ਚ ਸਾਰਾ ਕੁਛ ਹੀ, ਟਾਈਮ ਨਾਲ ਪਹੁੰਚਿਆ ਨਹੀਂ ਗਿਆ, ਇਹ ਗੱਲ ਕਹੋ।
ਮੇਰਾ ਸਿਰ ਫਟ ਗਿਆ। ਕੀ ਕਰਾਂ, ਮੈਨੂੰ ਸਮਝ ਕੁਛ ਨਹੀਂ ਆਉਂਦੀ।
ਮੰਮੀ, ਕੀ ਗੱਲ ਆ?
ਉਹ ਗੱਲ ਦਾ ਤੈਨੂੰ ਨਹੀਂ ਪਤਾ ਲੱਗਾ? ਸ਼ਰਨ ਨੇ ਦੱਸਿਆ ਨਹੀਂ ਤੈਨੂੰ?
ਦੱਸਿਆ ਮੈਨੂੰ, ਤਾਂ ਤੁਸੀਂ ਕਾਹਦੀ ਟੈਨਸ਼ਨ ਲੈਣ ਦੇ ਹੋ?
ਜੇ ਮੈਂ ਟੈਨਸ਼ਨ ਨਾ ਲਵਾਂ ਤੇ ਕੀ ਕਰਾਂ?
ਹਾਂ,
ਵੇਖ ਕਿੰਨੀ ਬੇਇੱਜ਼ਤੀ ਘਰ ਆ ਕੇ ਕਰਕੇ ਗਈ ਆ।
ਲਓ ਮੰਮੀ, ਪਾਣੀ ਪੀਓ ਤੁਸੀਂ।
ਪੀਓ ਪਾਣੀ। ਓਏ ਉਹਨਾਂ ਦਾ ਤੇ ਕੰਮ ਹੀ ਇਹੋ ਆ।
ਮੈਂ ਤਾਂ ਮੰਮੀ ਨੂੰ ਕਿਹਾ ਨਾ ਖਪੋ ਤੁਸੀਂ ਇੰਨਾ।
ਉਹ ਜਨਾਨੀਆਂ ਵੇਖੀਆਂ ਉਹਨਾਂ ਤੇ ਤਾਂ ਹੀ ਤੇ ਬੋਲ ਪਈ ਉਹ। ਮੈਂ ਹੁੰਦਾ ਉੱਥੇ ਤੇ ਫਿਰ ਬੋਲਣਾ ਸੀ ਉੱਥੇ।
ਮੇਰੀ ਗੱਲ ਸੁਣ ਪੁੱਤ, ਮੇਰੀ ਤੇ ਕੋਈ ਗੱਲ ਨਹੀਂ, ਮੈਨੂੰ ਤੇ ਗੱਲਾਂ ਕੀਤੀਆਂ ਹੀ ਕੀਤੀਆਂ। ਮੇਰੀ ਨੂੰਹ ਦੀ ਉਹ ਬੇਇੱਜ਼ਤੀ ਕਰਕੇ ਗਈ ਜਿਹੜੀ ਕਰਨ ਵਾਲੀ ਨਾ ਹੋਵੇ। ਕਦੀ ਮੈਂ ਇਹਦੀ ਨੂੰਹ ਨੂੰ ਮਾੜਾ ਚੰਗਾ ਬੋਲੀ ਆ? ਉਹਨਾਂ ਨਾਲ ਵਿਚਾਰੀ ਨੇ ਡਈ ਸੀ ਜ਼ੁਬਾਨ ਲੜਾਉਣ, ਉਹ ਤੇ ਉੱਥੇ ਹੀ ਚਲ ਗਈ।
ਤੁਹਾਡੇ ਕੋਲ ਨਹੀਂ ਹੋਈ?
ਇਹ ਵਿਚਾਰੀ ਨੇ ਕੀ ਕਹਿਣਾ ਸੀ? ਇਹ ਤੇ ਵਿਚਾਰੀ ਕਿੰਨਾ ਕੁ ਹੁੰਦੀ ਹੈ, ਅੱਗੇ ਤੈਨੂੰ ਪਤਾ ਹੀ ਹੈ ਕਿੰਨਾ ਕੁ ਬੋਲਦੀ ਹੁੰਦੀ ਹੈ ਇਹ।
ਹਾਂ, ਤੇ ਤਾਂ ਹੀ ਤੇ ਉਹਨੂੰ ਪਤਾ ਵਾ ਵੀ ਨਹੀਂ ਬੋਲਦੀ, ਤਾਂ ਹੀ ਤੇ ਉਹ ਕਹਿ ਗਈ ਇਹਨੂੰ।
ਮੈਨੂੰ ਤਾਂ ਆਵਾਜ਼ਾਂ ਸੁਣੀਆਂ ਅੰਦਰ ਰਸੋਈ 'ਚ ਹੀ, ਮੈਂ ਤੇ ਭੱਜ ਕੇ ਗਈ ਆ ਬਾਹਰ ਵੀ ਕੌਣ ਆ ਕੇ ਬੋਲਣ ਡਿਆ ਪਿਆ ਇੰਨਾ। ਫਿਰ ਮੈਂ ਉਹਦੇ ਗਲ ਪਈ ਆ ਜਾ ਕੇ ਵੀ ਤੂੰ ਮੇਰੀ ਨੂੰਹ ਨੂੰ ਨਹੀਂ ਗੱਲਾਂ ਕਰਦੀ, ਮੇਰੇ ਨਾਲ ਗੱਲਾਂ ਕਰ। ਇਹਨੇ ਵਿਚਾਰੀ ਨੇ ਕਿਹਾ ਦੋ ਤਿੰਨ ਵਾਰੀ ਵੀ ਮੰਮੀ ਨਾਲ ਗੱਲ ਕਰੋ ਤੇ ਤੁਹਾਡਾ ਮੇਰੇ ਨਾਲ ਗੱਲ ਕਰਨ ਦਾ ਫਰਜ਼ ਨਹੀਂਗਾ, ਪਰ ਉਹ ਹਟਦੀ, ਉਹ ਤੇ ਗਲ ਪੈਣ ਤੱਕ ਤਿਆਰ ਹੋਈ ਸੀ ਵੀ ਜਿੱਦਾਂ ਕਿਤੇ ਹੱਥੀਂ ਪੈ ਜਾਣਾ ਹੁੰਦਾ ਵਾ। ਇੰਨੀ ਬੇਇੱਜ਼ਤੀ ਮੁੰਡਿਆ, ਇੰਨੀ ਬੇਇੱਜ਼ਤੀ।
ਉਹ ਗੱਲ ਪਤਾ ਮੰਮੀ ਕੀ ਆ, ਉਹ ਤਾਂ ਕਰਕੇ ਹੁਣ ਇੰਨੇ ਚਿਰੇ ਆ ਵੀ ਆ ਜਿਹੜਾ ਕੰਮ ਸਾਰਾ ਜਿਹਾ ਖਰਾਬ ਹੋ ਗਿਆ ਉਹਨਾਂ ਦਾ।
ਠੀਕ ਆ?
ਇਸੇ ਗੱਲ ਦੀ ਤੇ ਅੱਗ ਲੱਗੀ ਆ ਵੀ ਅਸੀਂ ਚੈੱਕ ਭਰਨੇ ਸੀ ਤੇ ਪੈਸੇ ਕਢਾਉਣੇ ਸੀ।
ਹਾਂ, ਆਹੋ, ਉਦਾਂ ਉਹਨਾਂ ਨੇ ਪੈਸੇ ਕਢਾ ਕਢਾ ਖਾਣੇ ਸੀਗੇ ਤੇ ਹੁਣ ਉਹਨਾਂ ਨੂੰ ਲੱਗ ਗਿਆ ਪਤਾ ਵੀ ਇਹਨਾਂ ਨੂੰ ਪਤਾ ਲੱਗ ਗਿਆ ਹੁਣ ਕਿਸੇ ਪਾਸੇ ਗੱਲ ਨਹੀਂ ਬਣਨੀ, ਤੇ ਹੁਣ ਲੜਨਾ ਹੀ ਉਹਨਾਂ ਨੇ, ਹੋਰ ਕੀ ਕਰਨਾ ਵਾ
ਪਰ ਪੁੱਤ ਬੇਇੱਜ਼ਤੀ ਬੜੀ ਕੀਤੀ ਉਹਨੇ, ਇੱਥੋਂ ਤੱਕ ਕਹਿ ਗਈ ਆ ਵੀ ਤੁਹਾਨੂੰ ਨੌ ਸੱਸ ਨੂੰ ਛੱਪੜ 'ਚ ਗੋਤੇ ਦੇਣੇ ਆ।
ਕੋਈ। ਆਹ ਉਹਨੂੰ ਕਹ ਦੇ ਹਾਂ ਭਲਾ।
ਆਹੋ ਏਦਾਂ ਆਂਦੀ ਸੀਗੀ, ਹੋਰ ਬੜਾ ਕੁ ਕਰਕੇ ਗਈ, ਮੈਨੂੰ ਕਰ ਲੈਂਦੀ ਮੈਂ ਜਰ ਲੈਂਦੀ, ਮੇਰੀ ਨੌ ਨੂੰ ਕਰਕੇ ਗਈ ਨਾਲ ਮੈਂ ਕਿੱਦਾਂ ਜਰਾਂ, ਤੂੰ ਵੀ ਸਿਆਣਾ ਵਾ।
ਹਾਂ, ਇਹ ਗਿੱਜੇ ਆ ਮੰਮੀ, ਉਦੋਂ ਨਹੀਂ ਗਏ ਹਾਂ ਤੇ ਸਾਡੇ ਨਾਲ ਹੱਥੋਂ ਪਾਈ ਹੋਣ ਲੱਗੇ ਸੀ ਨਾ, ਤੇ ਅੱਜ ਆਣ ਕੇ ਤੇ ਉੱਥੇ ਡਾ ਵੀ ਏਦਾਂ। ਹੁਣ ਆਲਾਂ ਦੇ ਕਿਤੇ ਮੈਂ ਘਰ ਹੋਣਾ ਵਾ ਨਾ, ਫੇਰ ਆਲਾਂ ਦੇ ਭਲਾ ਵੇਖਣਾ ਭਲਾ ਕਿਹੜਾ ਹੁੰਦਾ ਹੁਣ।
ਹੁਣ ਨੀ ਆਉਣ ਜੋਗੀ ਰਹੀ, ਹੁਣ ਨੀ ਆਉਣ ਜੋਗੀ ਰਹੀ, ਲੜਦੀ ਗਈ ਆ, ਗੱਲਾਂ ਕਰਦੀ ਗਈ ਆ ਸਾਰੇ ਪਿੰਡ ਦੇ ਵਿੱਚ।
ਆਹ, ਹੁਣ ਸੱਚੇ ਬਣਦੇ ਆ ਨਾ,
ਹੈਂ, ਸਾਰਾ ਪਿੰਡ ਪੁੱਤ ਕੋਠੇ ਚੜਿਆ ਸੀਗਾ, ਸਾਰੀਆਂ ਬੁੜੀਆਂ ਵੇਖਣ ਡਈਆਂ ਹੈਗੀਆਂ, ਲੋਕੀ ਲਾਹਨਤਾਂ ਪਾਉਂਦੇ ਹੋਣੇ ਆ।
ਤੇ ਬੁੜੀਆਂ ਨੇ ਵੇਖਣਾ ਹੀ ਆ,
ਪਰ ਪੁੱਤ ਕਿਸੇ ਨੇ
ਮੈਂ ਅੱਜ ਪਹਿਲੀ ਵਾਰੀ ਵੇਖੀ ਹੈ ਤਾਈ ਲੜਦੀ ਤਾਂ, ਮੈਂ ਕਦੀ ਵੇਖਿਆ ਨਹੀਂ ਵੀ ਬੋਲਦੀ ਐ ਇਹ।
ਏਦਾਂ ਹੀ ਆ। ਬੜਾ ਬੋਲਦੀ ਆ ਉਹ।
ਵੇਖ ਲਈ ਆ ਨਾ ਪੁੱਤ ਹੁਣ, ਹੈਂ, ਹੁਣ ਜਿਹੜੇ ਲੋਕਾਂ ਲਾਹਨਤਾਂ ਪਾਉਣੀਆਂ ਵੱਖਰੀਆਂ, ਕਿਸੇ ਨੇ ਮੈਨੂੰ ਕਹਿਣਾ, ਕਿਸੇ ਨੇ ਇਹਨੂੰ ਕਹਿਣਾ, ਬੇਇੱਜ਼ਤੀ ਤਾਂ ਹੋ ਗਈ ਆ ਨਾ।
ਆਹੋ, ਸਾਨੂੰ ਕੋ ਕਹਿਣਾ ਵਾ, ਇਹਨਾਂ ਨੂੰ ਹੀ ਕਹਿਣਾ ਵਾ ਲੋਕਾਂ ਨੇ।
ਵੀ ਜਦੋਂ ਤੱਕ ਕਿਸੇ ਨੂੰ ਪਤਾ ਨਾ ਲੱਗੇ ਗੱਲ ਦਾ ਵੀ ਗੱਲ ਹੈ ਕੀ ਆ, ਉਹਨਾਂ ਚਿਰ ਨਹੀਂ ਨਾ ਪਤਾ ਲੱਗਦਾ ਲੋਕਾਂ ਨੂੰ।
ਪਤਾ ਲੱਗ ਜਾਣਾ ਵਾ। ਹੁਣ ਜਿਹਦੇ ਲਾਗੇ ਮੈਂ ਖਲੋਣਾ ਵਾ, ਜਿਹੜਾ ਕੋਈ ਮੈਨੂੰ ਪੁੱਛਦਾ ਮੈਂ ਦੱਸਦਾ ਵਾ, ਜੇ ਕੋਈ ਤੁਹਾਡੇ ਲਾਗੇ ਖਲੋਊਗਾ ਤੁਸੀਂ ਦੱਸਣਾ ਵਾ। ਗੱਲ ਵੀ ਕਦੇ ਲੁਕੀ ਰਹਿੰਦੀ ਏ।
ਮੇਰੀ ਗੱਲ ਸੁਣ ਪੁੱਤ, ਤੇਰੇ ਪਿਓ ਨੇ ਤੇ ਮੇਰੀ ਜ਼ਬਾਨ ਹੀ ਬੰਦ ਕਰ ਛੱਡੀ। ਮੈਨੂੰ ਆਂਦੇ ਸੀਗੇ ਐਵੇਂ ਗੱਲ ਨਹੀਂ ਕਰੀਦੀ ਹੁੰਦੀ ਬਹੁਤੀ, ਲੋਕਾਂ 'ਚ ਬੇਇੱਜ਼ਤੀ ਹੁੰਦੀ ਆ, ਆਪਣਾ ਟੱਬਰ ਵਾ।
ਹੂੰ
ਮੈਂ ਤੇ ਇਸੇ ਕਰਕੇ ਚੁੱਪ ਕਰਕੇ ਅੰਦਰ ਵੜੀ ਰਹੀ ਤੇ ਆਹ ਨਤੀਜਾ ਨਿਕਲਿਆ ਹੀ। ਪਹਿਲਾਂ ਤਾਈ ਆਈ ਸੀ, ਤਾਈ ਦੱਸ ਕੇ ਗਈ ਵੀ ਤੇਰੀ ਭੰਡੀ ਕਰਨ ਡਈ ਸਾਰੇ ਪਿੰਡ ਦੇ ਵਿੱਚ।
ਹੂੰ
ਉਹ ਤੇ ਮੈਨੂੰ ਇੰਨੀ ਅੱਗ ਲੱਗੀ ਗੱਲ ਨਹੀਂ ਕਰਨ ਵਾਲੀ। ਅਜੇ ਤੇ ਮੈਂ ਕਿਸੇ ਨਾਲ ਗੱਲ ਹੀ ਨਹੀਂ ਕੀਤੀ ਤੇ ਆਪ ਆ ਗਈ ਚਤਰੋਂ ਲੜਨ। ਉਹ ਬਾਹਾਂ ਮਾਰ ਮਾਰ ਕੇ ਲੜ ਕੇ ਗਈ ਆ ਵੀ ਜਿਹੜਾ ਰਹੇ ਰੱਬ ਦਾ ਨਾਂ।
ਤੇ ਕੋਈ ਨਹੀਂ, ਹੁਣ ਡੈਡੀ ਨੂੰ ਦੱਸਿਓ ਨਾ ਵੀ ਇਹ ਕੰਮ ਕਰਕੇ ਗਈ ਆ,
ਡੈਡੀ ਤੇਰਾ ਤਾਂ ਭੋਲਾ ਵਾ, ਡੈਡੀ ਤੇਰਾ ਚੰਗਾ ਹੁੰਦਾ ਤੇਰਾ ਦੀ ਜੁਰਤ ਨਾ ਹੁੰਦੀ ਗੱਲ ਕਰਨ ਦੀ।
ਨਹੀਂ ਫਿਰ ਤੁਹਾਨੂੰ ਜਿਹੜਾ ਡੱਕਦਾ ਵਾ ਨਾ ਡੱਕੂਗਾ।
ਮੈਂ ਕੀ ਕਰਾਂ, ਮੈਂ ਤਾਂ ਸੱਚੀ ਗੱਲ ਵਾ, ਮੇਰਾ ਬੜਾ ਬੁਰਾ ਹਾਲ ਵਾ, ਤੇ ਸਿਰ ਹੀ ਪਾਟੀ ਜਾਂਦਾ ਵਾ, ਪਤਾ ਨੀ ਮੈਂ ਮਰ ਹੀ ਜਾਣਾ ਹੁਣੇ।
ਆਹੋ, ਡੈਡੀ ਦੀਆਂ ਨਾ ਹੁਣ ਗੱਲਾਂ ਤੇ ਇੰਨਾ ਗੌਰ ਕਰਿਆ ਕਰੋ। ਹੁਣ ਜੋ ਕਰਨਾ ਆਪ ਹੀ ਕਰਨਾ ਪੈਣਾ ਸਾਨੂੰ।
ਕੋਈ ਗੱਲ ਨੀ।
ਬਸ ਇੱਕ ਵਾਰੀ ਪਾਸਪੋਰਟ ਕਢਵਾ ਲਈਏ ਇਹਨਾਂ ਕੋਲ, ਬਾਕੀ ਫੇਰ ਕਰਾਂਗੇ ਗੱਲ ਇਹਨਾਂ ਨਾਲ।
ਆਂਦੀ ਪਾਸਪੋਰਟ ਹੀ ਦੇਣਾ, ਆਂਦੀ ਮੈਂ ਪਾੜ ਦੇਣਾ ਵਾ, ਮੈਂ ਅੱਗ ਲਾ ਦੇਣੀ, ਚੁੱਲ੍ਹੇ 'ਚ ਪਾ ਦੇਣਾ ਤੇਰੇ ਮੁੰਡੇ ਦਾ ਪਾਸਪੋਰਟ।
ਕਿਉਂ ਦੇਣਾ ਕਿਉਂ ਨਹੀਂ? ਆਹੋ, ਉਹਨੂੰ ਕਹ ਪਾਰ ਕੇ ਵੇਖ, ਪਰਚਾ ਪਤਾ ਕਿੱਦਾਂ ਤਕੜਾ ਹੁੰਦਾ ਵਾ।
ਮੇਰੀ ਗੱਲ ਸੁਣ ਪੁੱਤ, ਹੁਣ ਨਾ ਗੱਲ ਏਦਾਂ ਨੀ ਕੀ ਹੋਣੀ, ਹੁਣ ਥਾਣੇ ਸਾਨੂੰ ਜਾਣਾ ਪੈਣਾ ਵਾ। ਉੱਥੇ ਜਾ ਕੇ ਨਾ ਇਹਦੇ ਦਰਖਾਸਤ ਦਈਏ ਵੀ ਸਾਡਾ ਪਾਸਪੋਰਟ ਲੁਕਾ ਲਿਆ ਵਾ ਇਹਨਾਂ ਨੇ।
ਮੰਮੀ ਪਤਾ ਕੀ ਆ, ਇੱਕ ਵਾਰੀ ਗੱਲ ਕਰ ਲੈਂਦੇ ਆ। ਡੈਡੀ ਨੂੰ ਮੈਂ ਕਹਿੰਦਾ ਵਾ ਵੀ ਇੱਕ ਵਾਰੀ ਸਰਪੰਚ ਨੂੰ ਕਹਿ ਕੇ ਨਾ ਤੇ ਗੱਲ ਕਰ ਲੈ।
ਗੱਲ ਕਰਨ ਦਾ ਕੋਈ ਫਾਇਦਾ ਨਹੀਂ।
ਉਹ ਇੱਕ ਵਾਰੀ ਪੰਚਾਇਤ 'ਚ ਗੱਲ ਕੀਤੀ ਹੋਵੇ ਨਾ, ਫਿਰ ਹੋਰ ਗੱਲ ਹੁੰਦੀ ਆ।
ਹੁਣ ਸਿਰ ਤੋਂ ਪਾਣੀ ਲੰਘ ਗਿਆ ਹੀ ਪੁੱਤ, ਹੁਣ ਨੀ ਫਾਇਦਾ।
ਓਏ ਮੇਰੀ ਗੱਲ ਸੁਣੋ, ਪੰਚਾਇਤ 'ਚ ਗੱਲ ਕਰਨੀ ਪੈਣੀ ਆ ਨੂੰ ਇੱਕ ਵਾਰੀ।
ਜਾਓ ਕਰ ਲਓ, ਕਰ ਲਓ ਪਿਓ ਪੁੱਤ ਗੱਲ ਪੰਚਾਇਤ ਵਿੱਚ।
ਆਹੋ,
ਇਹ ਪੰਚਾਇਤ ਵਾਲੀ ਨੀ ਰਹਿ ਗਈ ਗੱਲ ਹੁਣ, ਥਾਣੇ ਤੱਕ ਕੰਮ ਜਾਣਾ।
ਤੇ ਨਾ ਜਦ ਨਾ ਨਿਬੜੂਗੀ ਤੇ ਫਿਰ ਥਾਣਾ ਵੀ ਹੈਗਾ ਹੀ ਆ, ਪਰ ਥਾਣੇ ਵਾਲੇ ਪਹਿਲੇ ਕਹਿੰਦੇ ਹੁੰਦੇ ਆ ਵੀ ਤੁਸੀਂ ਪੰਚਾਇਤ 'ਚ ਕੀਤੀ ਗੱਲ ਏ।
ਚੱਲ ਕੋਈ ਨੀ, ਕਰ ਕਰਦੀ।
ਆਹੋ। ਜੇ ਉਹ 'ਚ ਸੱਚ ਵਾ ਸੱਚ ਹੀ ਆ, ਜੇ ਉਹ 'ਚ ਗਲਤ ਵਾ ਉਹ ਪੰਚਾਇਤ ਨੇ ਗਲਤੀ ਕੱਢਣੀ ਕੱਢਣੀ ਉਹ ਬੰਦੇ ਦੀ, ਤੇ ਗਲਤੀ ਸਾਰੀ ਉਹਨਾਂ ਦੀ ਆ।
ਜਾ ਵੇਖ ਕੇ ਆਪਾਂ ਘਰ ਪਿਓ ਕਿੱਥੇ ਆ।
ਆਹੋ। ਤੇ ਕੋਈ ਨੀ, ਤੁਸੀਂ ਨਾ ਟੈਨਸ਼ਨ ਲਓ, ਉਹਨਾਂ ਦੀ ਨਾ ਇੰਨੀ ਟੈਨਸ਼ਨ ਲਿਆ ਕਰੋ। ਆਹੋ, ਮੈਂ ਵੇਖਣਾ ਭਲਾ ਡੈਡੀ ਨੂੰ।
ਮੈਂ ਤੁਹਾਡੇ ਵੱਲ ਹੀ ਹੋਣ ਲੱਗੀ ਹਾਂ, ਕੀ ਗੱਲ ਹੋਈ ਆ?
ਉਹ ਕੁਛ ਨਹੀਂ ਹੋਣਾ ਕੀ ਆ, ਉਹ ਮੰਮੀ ਗਏ ਕਮੇਟੀ ਵਾਲਿਆਂ ਵੱਲ, ਉੱਥੇ ਕੋਈ ਗੱਲਬਾਤ ਹੋਈ ਆ।
ਐਵੇਂ ਝੂਠ ਬੋਲੀ ਜਾਂਦੇ ਹੋ ਤੁਸੀਂ। ਮੈਨੂੰ ਤਾਂ ਲੱਗਦਾ ਤੁਸੀਂ ਸਾਰਾ ਟੱਬਰ ਨਾ ਮੇਰੇ ਤੋਂ ਕੋਈ ਨਾ ਕੋਈ ਗੱਲ ਲੁਕਾਉਂਦੇ ਹੋ। ਡੈਡੀ ਤੇ ਮੈਨੂੰ ਕਹਿੰਦੇ ਸੀ ਵੀ ਚਾਚੇ ਹੁਣਾਂ ਘਰ ਗਏ ਨੇ।
ਅੱਗੋਂ ਤੇ ਸੁਣ ਲੈ, ਗਏ ਸੀ ਕਮੇਟੀ ਵਾਲਿਆਂ ਵੱਲ, ਮੁੜ ਕੇ ਚਲ ਗਏ ਚਾਚੀ ਘਰ, ਉੱਥੇ ਪਤਾ ਨਹੀਂ ਉਹ ਕੀ ਗੱਲਬਾਤ ਹੋਈ ਆ। ਇੱਕ ਦਿਨ ਪੰਗੇ ਬੜੇ ਲੈਂਦੇ ਨੇ, ਬੜੀ ਵਾਰੀ ਕਿਹਾ ਵੀ ਉਹਨਾਂ ਦਾ ਭਲਾ ਨਾ ਕਰਿਆ ਕਰੋ। ਪਾਸਪੋਰਟ ਦੀ ਗੱਲ ਹੀ, ਨਾਲੇ ਅਗਲਿਆਂ ਦਾ ਮੁੰਡਾ ਬਾਹਰ ਘਲਾਉਣਾ ਈ ਤੇ ਨਾਲੇ ਗੱਲਾਂ ਕਰਦੇ ਈ।
ਕੋਈ ਨਾ ਕੋਈ ਪਿੰਦਰ ਗੱਲ ਹੋ ਗਈ ਤੇ ਤਾਂ ਹੀ ਉਹ ਗੱਲਾਂ ਦੇ ਆ ਨਾ ਕਰਨ। ਬਿਨਾਂ ਮਤਲਬ ਤੋਂ ਉਹਨਾਂ ਦਾ ਦਿਮਾਗ ਥੋੜੀ ਸਾਰੇ ਟੱਬਰ ਦਾ ਖਰਾਬ ਹੋ ਗਿਆ ਵੀ ਇਹਨਾਂ ਨੂੰ ਗੱਲਾਂ ਕਰਨੀਆਂ ਉਹਨਾਂ ਨੇ।
ਉਹ ਤੈਨੂੰ ਨਹੀਂ ਪਤਾ ਉਹਨਾਂ ਦਾ ਕਿੱਦਾਂ ਦੇ ਨੇ, ਵੇਖਿਆ ਨਾ ਉਦੋਂ ਇੱਥੇ ਕਿੱਦਾਂ ਆਣ ਕੇ ਰੌਲਾ ਪਾਉਂਦੇ, ਹੈਗੀ ਕੋਈ ਗੱਲ?
ਚਲੋ ਉਹਦੀ ਗੱਲ ਤੇ ਛੱਡੋ ਹਾਂ, ਬਾਕੀ ਸਾਰਾ ਟੱਬਰ ਥੋੜੀ ਉਹਦੇ ਵਰਗਾ ਹੋ ਗਿਆ ਵਾ।
ਉਹ ਕੀ ਪਤਾ ਹੁਣ ਸਾਨੂੰ ਕੀ ਚੰਬੜਿਆ ਇਹਨਾਂ ਨੂੰ।
ਤੁਸੀਂ ਮੰਮੀ ਨਾਲ ਪੁੱਛਣਾ ਹੀ ਤੁਸੀਂ ਇਹਨਾਂ ਨੂੰ ਪੁੱਛਣਾ ਹੈ ਵੀ ਤੁਹਾਨੂੰ ਜਦੋਂ ਪਤਾ ਨਹੀਂ ਚੰਗੇ ਕਿ ਤੁਸੀਂ ਕਾਹਦੇ ਲਈ ਉਹਨਾਂ ਦੇ ਕੰਮ ਕਰਦੇ ਹੋ, ਫਿਰ ਇਹ ਵੀ ਜਾਣ ਬੁੱਝ ਕੇ ਗਾਂਹ ਹੋ ਕੇ ਕਰਦੇ ਆ ਨਾ।
ਸਾਡੇ ਕੋਲੋਂ ਤੇ ਲੈਂਦੇ ਹੀ ਨਹੀਂਗੇ। ਜੇ ਨਾ ਕਰੀਏ ਫਿਰ ਲੋਕ ਆਖਣਾ ਵੀ ਇਹਨਾਂ ਦੇ ਆਪਣੇ ਨੇ, ਆਪ ਤੇ ਚੰਗੇ ਭਲੇ ਤੇ ਉਹਨਾਂ ਨੂੰ ਨਾਲ ਨਹੀਂ ਤੋਰਦੇ ਹੈਗੇ। ਆਪ ਤੇ ਬੜਾ ਕੁਝ ਸੋਚੀਦਾ ਪਰ ਉਹ ਨੀ ਨਾ ਵਹਿੰਦੇ ਹੈਗੇ।
ਤੇ ਪਰ ਹੁਣ ਗੱਲ ਕੀ ਹੋਈ ਆ ਉੱਥੇ? ਮੰਮੀ ਕਾਹਦੇ ਲਈ ਇੰਨਾ ਦੇਰ ਰੌਲਾ ਪਾਉਣ?
ਉਹ ਐਵੇਂ ਉਹ ਪਾਸਪੋਰਟ ਦੀ ਪਾਸਪੋਰਟ ਵਾਲੀ ਗੱਲ ਹੀ ਤੇ ਪੈਸੇ ਵੀ ਲੈ ਲੈਣੇ ਤੇ ਸਾਡਾ ਮੁੰਡਾ ਨਹੀਂ ਜਾਣ ਡਿਆ, ਤੇ ਮੈਂ ਕਿਹਾ ਵੀ ਜਿਹੜੇ ਏਜੰਟ ਨੂੰ ਦਿੱਤਾ ਨਾ ਇਹਨਾਂ ਦੇ ਮੱਥੇ ਲਵਾ ਤੇ ਆਪ ਹੋਈਏ ਲਾਂਭੇ।
ਇੰਨੀ ਵੀ ਕਿਹੜੀ ਗੱਲ ਹੋ ਗਈ ਆ?
ਕੀ ਲੋੜ ਆ ਗੱਲਾਂ ਕਰਾਉਣ ਦੀ, ਨਾਲੇ ਲੋਕਾਂ ਕੋਲੋਂ ਗੱਲਾਂ ਕਰਾਉਣ ਡਏ ਆ।
ਤੇ ਯਾਰ ਫਿਰ ਇਹ ਕੀ ਕਾਹਦੇ ਲਈ ਦੇ ਨੇ ਗੱਲਾਂ ਸੁਣਨ? ਲਿਆ ਕੇ ਤੇ ਉਹਨਾਂ ਦੇ ਪੈਸੇ ਫੜਾਉਣ ਉਹਨਾਂ ਨੂੰ।
ਉਹ ਨਵਦੀਪ ਟਾਈਮ ਲੱਗਦਾ ਹੁੰਦਾ ਏ, ਪਹਿਲਾਂ ਦੇ ਲਏ ਨੇ, ਹੁਣ ਆਂਦੇ ਨੇ ਉਸੇ ਵੇਲੇ ਮਿਲ ਜੇ, ਜੇਰਾ ਨਹੀਂ ਹੈਗਾ ਉਹਨਾਂ 'ਚ।
ਤੇ ਨਾਲੇ ਬਾਹਰ ਦੇ ਕੰਮ ਇੰਨੀ ਛੇਤੀ ਥੋੜੀ ਬਣ ਜਾਂਦੇ ਆ ਵੀ ਅੱਜ ਦੋ ਤੇ ਅਗਲੇ ਦਿਨ ਅਗਲੇ ਨੇ ਕਹਿਣਾ ਆ ਜਾਓ ਜਹਾਜ਼ 'ਚ ਬਹਿ ਜਾਓ, ਤੁਹਾਨੂੰ ਅਸੀਂ ਉਧਰ ਛੱਡ ਆਉਂਦੇ ਆ।
ਉਹੀ ਤਾਂ ਗੱਲ ਆ। ਲੋਕਾਂ ਦੇ ਨਾ ਦੋ ਦੋ ਸਾਲ ਨਿਕਲ ਜਾਂਦੇ ਨੇ, ਇਹਨਾਂ ਹਜੇ ਮਹੀਨਾ ਨਹੀਂ ਹੋਇਆ ਜਾਂਦੇ ਹੁਣੇ ਹੀ ਚੱਲ ਜੇ।
ਤੇ ਇਹ ਕਾਹਦੇ ਲਈ ਇਹੋ ਜਿਹੇ ਕੰਮ ਕਰਦੇ? ਬੰਦਾ ਘਰ 'ਚ ਸਲਾਹ ਕਰ ਲੈਂਦਾ, ਸਾਨੂੰ ਪੁੱਛ ਹੀ ਲੈਂਦੇ ਕੰਮ ਕਰਨ ਤੋਂ ਪਹਿਲਾਂ।
ਉਹ ਆਪ ਤੇ ਚੱਲ ਆਂਦੇ ਆ ਵੀ ਮੇਰੇ ਤੋਂ ਛੋਟਾ ਮੈਨੂੰ ਨਹੀਂ ਪਤਾ ਲੱਗਦਾ ਕਈਆਂ ਚੀਜ਼ਾਂ ਦਾ, ਤੇ ਹੁਣ ਉਹਨਾਂ ਇਹਦੇ ਕੋਲ ਹੀ ਆਉਣਾ ਡੈਡੀ ਕੋਲ, ਉਹ ਨੀ ਨਾ ਕਦਰ ਪਾਉਂਦੇ ਹੈਗੇ। ਚਾਚਾ ਉਦਾਂ ਠੀਕ, ਬਾਕੀ ਟੱਬਰ ਨਹੀਂ ਉਹ ਕੋਈ ਚੰਗਾ ਹੈਗਾ, ਬਾਕੀ ਸਾਰੇ ਜੀ ਵੱਢਣ ਹੀ ਵਾਲੇ।
ਦੂਜਿਆਂ ਦੇ ਘਰ 'ਚ ਵੀ ਐਵੇਂ ਜਾਣ ਬੁੱਝ ਕੇ ਕਲੇਸ਼ ਪਾਉਂਦੇ ਆ।
ਤੇ ਹੋਰ।